ਹੈਲੋ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਮਿਸਤਰੀ ਸਾਹਿਬ ਦਿਖਾਉਣੇ ਆ। ਆਹ ਮਹਿਕ ਸਿੰਘ, ਆਹ ਮਿਸਤਰੀ। ਤੇ ਮਿਸਤਰੀ ਦਾ ਪਾਪਾ ਕਿੱਧਰ ਆ?
ਪਾਪਾ ਇਹਦਾ ਫਰੰਟ ਤੇ ਖੜਾ।
ਚੜ੍ਹ ਗਿਆ ਕਿ ਤਾਂ ਨਹੀਂ?
ਨਹੀਂ, ਥੱਲੇ ਫਰੰਟ ਤੇ ਖੜਾ।
ਇਹ ਥੱਲੇ ਹੀ ਫਿਰਦਾ। ਠੀਕ ਆ, ਆਉਣਾ ਮੈਂ ਵੀ ਉੱਤੇ। ਚੱਲ ਬਣਾਓ, ਬਣਾਓ ਗੋਲਾ ਗਾਲਾ, ਆਉਣਾ ਮੈਂ। ਟਾਟਾ ਤਾਂ ਕਰ ਦੇ। ਉਹ ਬੈਠਾ ਲੱਲੂ ਇਹ।
ਚੱਲ ਡਿਊਟੀ ਤੇਰੀ, ਅਜੇ ਮਿਸਤਰੀ ਕਿੱਧਰ ਹੋ ਗਿਆ?
ਆਹ ਵੇਖੋ ਮਿਸਤਰੀ ਸਾਹਿਬ ਦੀ। ਕੀ ਬਣਾਉਣਾ ਮਿਸਤਰੀ ਆ ਇਹ? ਗੋਲਾ? ਗੋਲਾ ਕਹਿੰਦੇ ਹੁੰਦੇ ਇਹਨੂੰ? ਮੋਲਡਿੰਗ ਹੈ। ਤੂੰ ਤਾਂ ਥੱਲੇ ਹੀ ਬਣਾਈ ਜਾਂਦਾ, ਇਹ ਤਾਂ ਉੱਤੇ ਬਣਦੀ ਹੁੰਦੀ ਆ।
ਗੋਲਾ ਕਹਿ ਦਿੰਦੇ ਸੀ, ਮੋਲਡਿੰਗ ਕਹਿੰਦੇ।
ਉਹ ਮਿਸਤਰੀ ਸਾਹਿਬ ਗੋਲਾ ਬਣਾ ਰਿਹਾ, ਗੋਲਾ। ਇਹਨਾਂ ਨੂੰ ਬੱਜਰੀ ਪਊਗਾ। ਆ ਇੱਧਰ ਮਿਸਤਰੀ ਸਾਹਿਬ ਲੱਗੇ ਪਏ ਆ ਤੇ ਆਹ ਮਿਸਤਰੀ ਸਾਹਿਬ ਦੇ ਪਾਪਾ ਜੀ ਆ ਰਹੇ ਆ। ਹੋਰ ਵੀ ਮਿਸਤਰੀ ਸਾਹਿਬ ਠੀਕ ਆ? ਡੈਡੀ ਜੀ। ਕੀ ਇੰਚੀ ਟੇਪ ਕਿੱਥੇ ਬਾਈ ਓਏ?
ਬਾਈ ਥੱਲੇ ਪਿਆ ਇੱਧਰ ਇੱਟਾਂ ਤੇ।
ਓਏ ਉਤਾਰ।
ਉਹ ਆ ਕਾਲਾ ਜਿਹਾ ਜਿਹੜਾ ਪੈਸੇ ਲੈ ਕੇ ਗਿਆ ਸੀ ਯਾਰ।
ਅੱਜ ਪਿਓ ਪੁੱਤ ਦੀਆਂ ਆਪਾਂ ਗੱਲਾਂ ਹੀ ਸੁਣਨੀਆਂ ਇਹਨਾਂ ਦੀਆਂ। ਬਾਈ ਜੀ, ਜੇ ਕਿਸੇ ਨੇ ਕੋਠੀ ਪਾਉਣੀ ਹੈ ਤਾਂ ਇਹਨਾਂ ਮਿਸਤਰੀਆਂ ਨਾਲ ਸੰਪਰਕ ਕਰਿਓ ਜੇ। ਇੱਕ ਪਾਸੇ ਬਚਨਪਾਲ ਸਿੰਘ ਤੇ ਇੱਕ ਪਾਸੇ ਉਹਦਾ ਫਾਦਰ ਸਾਹਿਬ। ਇਹਦੇ ਤੋਂ ਜਾਣਕਾਰੀ ਲੈਂਦੇ ਆ ਆਪਾਂ, ਪੁੱਛਦੇ ਆ। ਹੁਣ ਦੱਸ ਬਾਈ, ਖਲ ਕਾਹਦੇ ਉੱਤੇ ਲਾਈ ਏ? ਹਾਂ ਬਾਈ, ਉਹ ਖਲ ਕਾਹਦੇ ਉੱਤੇ ਪਾਈ ਆ?
ਉਹ ਪਿੱਛੇ ਮੱਝਾਂ ਬੰਨ੍ਹਿਆ ਕਰਨੀਆਂ, ਉੱਥੋਂ ਵਾਸ਼ਨਾ ਹੋਣਾ।
ਅੱਛਾ, ਮੱਝਾਂ ਬੰਨ੍ਹਿਆ ਕਰਨੀਆਂ, ਉਹਦੀਆਂ ਵਾਸ਼ਨਾ ਨਾਲ ਦੁੱਧ ਵੱਧ ਦਿਆ ਕਰਨੀਆਂ। ਹੈਂ? ਪਤੰਦਰੋ 10 ਕਿਲੋ ਦਾ, 10 ਕਿਲੋ ਨਾਲ 10 ਕਿਲੋ ਦੁੱਧ ਵੱਧ ਜਾਣਾ ਸੀ ਮੱਝਾਂ ਨੇ। ਇੰਨੀ ਖਲ ਖਰਾਬ ਕਰਤੀ।
ਇਹ ਦੁੱਧ ਤੇ ਕਿਆ ਕਰਨਾ, ਉਹ ਇੱਕ ਦਿਨ ਖਾ ਕੇ।
ਬਣਤਰ ਆਈਡੀਆ ਤਾਂ ਵਧੀਆ ਯਾਰ, ਹਨਾ? ਖਲ ਵਾਲਾ, ਨਾਲੇ ਮੱਝਾਂ ਰੱਜ ਲਿਆ ਕਰਨੀਆਂ। ਮਿਸਤਰੀ ਨੇ 15 ਕਿਲੋ ਖਲ ਖਰਾਬ ਕਰਤੀ। ਹਾਂ ਬਾਈ ਮਿਸਤਰੀ ਸਾਹਿਬ, ਖਲ ਕਾਹਦੇ ਕੰਮ ਆਉਂਦੀ ਹੈ ਇਹ? ਕਾਹਦੇ ਕਾਹਦੇ ਹੱਥ ਲਾਈ ਆ?
ਮੋਲਡਿੰਗ ਸਾਫ਼ ਨਿਕਲਦੀ ਹੈ।
ਅੱਛਾ, ਮੋਲਡਿੰਗ ਹੈ। ਉਹ ਜਿਹੜਾ ਡਿਜ਼ਾਈਨ ਜਿਹਾ ਬਣੂਗਾ ਵਿੱਚ, ਨਾਲ ਨਹੀਂ ਚੁੰਬੜਦੀ। ਆਹ ਦੇਖੋ, ਮਿਸਤਰੀ ਨੇ ਖਲ ਖਰਾਬ ਕਰਤੀ ਕਿੰਨੀ।
ਲੈ ਵੀ ਮਿਸਤਰੀ ਨੇ ਕੋਠੀ ਦਾ ਜਾਲ ਬੰਨਤਾ ਤੇ ਇਧਰੋਂ ਗਿਆਨੀ ਨੇ ਪਾਤੀਆਂ ਪਾਈਪਾਂ, ਜਗਾਤੀਆਂ ਲਾਈਟਾਂ।
ਜਗਾਈਆਂ ਨਹੀਂ ਅਜੇ ਤਾਂ, ਸਿਰ ਉਹ ਕੀਤੀ ਆ, ਰੱਖੀਆਂ ਹੋਈਆਂ ਜਦੋਂ।
ਆਹ ਦੇਖ ਲੈ ਪਤੰਦਰ ਨੇ ਕਿੰਨ ਪੰਜਾਂ ਪਸ਼ੂਆਂ ਦੀ ਖਾਲੀ ਖਰਾਬ ਕਰਤੀ ਲਾ ਲਾ ਕੇ ਸੀਮੈਂਟ। ਇਹ ਗਿਆਨੀ ਇੰਜੀਨੀਅਰ ਆ।
ਲੈਂਟਰ ਧੋ ਕੇ ਜਦੋਂ ਹੱਥ ਰੇਤਾ ਧੋ ਕੇ ਤੇ ਖਲ ਕੱਢ ਲਈਆਂ ਆਪਦੀ ਭਰਾਵਾ।
ਵਿੱਚੋਂ ਖਾਲ ਕੱਢ ਲਾਂਗੇ ਹਨਾ।
ਹਾਂ, ਧੋ ਕੇ ਲੈਂਟਰ।
ਠੀਕ, ਇਹਨੂੰ ਕਹਿਣਾ ਝਾਰ ਨਹੀਂ ਲਾ ਦੇ ਤੇ ਉੱਤੇ ਪੁਣੀ ਜਾ।
ਨਹੀਂ ਨਹੀਂ, ਉਹ ਪਾਣੀ ਜਿਹਾ ਤਾਂ ਆਊਗਾ ਇਹਦਾ ਕੱਲਾ ਜਿਹੜਾ ਹੁੰਦਾ।
ਆਹ ਆ ਗਿਆ ਕੱਲ ਵਾਲਾ ਜਿਹਦੇ ਲੱਥੇ ਪਏ ਸੀ ਕੱਲ।
ਕਿਹਦੇ ਤੋਂ ਏ?
ਹੈਂ, ਕੱਲ ਐਵੇਂ ਬੰਗੀ ਲਿਖਿਆ ਮੈਂ ਖੁੱਲਿਆ ਫੜ ਕੇ।
ਨਾ ਯਾਰ, ਇਹਦਾ ਬੰਦਾ ਹੀ ਬਹੁਤ ਸਿਆਣਾ ਕੰਜਰਾ।
ਲੈ ਵੀ ਮਿੱਤਰੋ, ਬਣ ਗਈ ਕੋਠੀ। ਕੱਲ ਨੂੰ ਲੈਣ ਉਹ ਕਰ ਦੇਣਾ ਹਨਾ। ਆ ਜਾਂਦਾ ਚੋਬਰ ਗਿਆਨੀ ਕੱਲ ਵਾਲਾ, ਇਹਦੇ ਕੱਲ ਚੱਪਲ ਪਰੇਟ ਹੋਈ।
ਖੁੱਲੇ ਪਾਇਆ ਕਰੋ।
ਉਰੇ ਆ ਓਏ ਏਕਮ, ਟਿਊਸ਼ਨ ਤੇ ਜਾ ਵੜਾ।
ਮੇਰੇ ਹਿਸਾਬ ਨਾਲ ਰੱਖੀ ਜਾਣੀ ਆ।
ਕਿਉਂ ਉਧਰ ਵੀ ਲਾਤੀਆਂ ਕਹਿੰਦੇ ਪਲੇਟਾਂ ਮਿਸਤਰੀ ਨੇ।
ਫਰਕ ਪੈ ਗਿਆ ਨੂੰ ਤੇ ਬਣਾਉਂਦੇ ਆ।
ਯਾਰ ਤੂੰ ਮਸਾਲਾ ਲਾ ਨਾਲ ਦੀ ਨਾਲ, ਇਧਰੋਂ ਪਾਉਣੇ ਸ਼ੁਰੂ ਕਰ ਦੇ, ਉਧਰੋਂ ਸੀਮਾ ਉਹ ਕੱਢੀ ਜਾ।
ਬਣਿਆ ਪਿਆ ਬਜਰੀ ਤੇ ਪਾਣੀ।
ਗਿਆਨੀ ਤੂੰ ਇੱਥੇ ਹੀ ਲੈਣਾ ਜਿੰਨਾ ਚਿਰ ਲੈਂਟਰ ਨਹੀਂ ਪੈਂਦਾ।
ਆ ਭਰਾਵਾ ਵੇ ਇਹਨਾਂ ਦੇ ਦੂਜਿਆਂ ਦੇ ਮੈਂ ਮੰਗੇ ਗਏ ਭਰਾਵਾ ਲੈਂਟਰ 'ਚ ਪਾਈਪਾਂ ਪਾਈਆਂ ਤੇ ਦੂਜਾ ਸੀ ਮਿਸਤਰੀ ਕੀ ਉਹਦਾ ਨਾਂ, ਵੱਡਾ ਹੀ ਆ ਬੰਦਾ ਉਹ ਕੀ ਯਾਰ ਰਾਜਾ
ਉਹ ਗਿਆਨੀ ਆ ਯਾਰ, ਅੱਜ ਗਿਆਨੀ ਟਿਊਸ਼ਨ ਤੇ ਨਹੀਂ ਆਉਂਦਾ ਤੇ ਮੈਂ ਕੱਲ ਵਾਂਗੂ ਚੱਪਲ ਪਰੇਡ ਕਰੂੰਗਾ।
ਕਰ।
ਭਰਾਵਾ, ਹਲਾ ਹਲਾ ਕੇ ਤੇ ਕੰਸੀਲਡਾ ਮੇਰੀਆਂ 6-6 ਇੰਚ ਚੱਕਦੀਆਂ ਤਾਂ
ਓਏ ਕਿਆ ਹੋਈ ਕਿੰਨਾ ਜਿਹਦਾ ਨੀ ਤੈਨੂੰ ਆਹ ਲਾਈਟ ਪੜਦੀ ਆ।
ਓਏ ਆਹ ਟਾਇਰ ਪੱਟੀ ਜਾਂਦਾ ਵੇਖ,
ਉਹ ਤਾਂ ਹੈ ਨਹੀਂ ਸੀ ਦੂਜਾ
ਟੈਲਾ ਪੱਟੀ ਨਾ ਇਹ ਖੜ ਕਿੱਤੇ।
ਇਹਦੇ ਕੱਲ ਬਹੁਤ ਪਈਆਂ।
ਉਹ ਵਾਈਬ੍ਰੇਟਰ ਨਾਲ ਤਾਂ ਮਾਰਿਆ ਨੇ, ਐ ਸਰੀਆ ਚੱਕਦੇ ਸੀਗੇ, ਇੰਨੀਆਂ ਇੰਨੀਆਂ ਉੱਚੀਆਂ ਕੰਸੀਲਡਾਂ।
ਕਿੰਨੀਆਂ ਕਿੰਨੀਆਂ ਉੱਚੀਆਂ ਕੀ?
ਕੰਸੀਲਡਾਂ ਲਾਈਟਾਂ।
ਅੱਛਾ,
ਬੰਦ ਕਰ ਤੂੰ ਯਾਰ, ਤਾਪ ਲਾਓ।
ਤਾਰਾਂ ਨਹੀਂ ਪਾਈਆਂ।
ਤਾਰਾਂ ਕਾਹਦੀਆਂ ਪੈਣੀਆਂ ਜੇ ਕੰਸੀਲਡਾਂ ਲੱਭਣਗੀਆਂ ਤਾਂ ਤਾਰਾਂ ਪੈਣਗੀਆਂ।
ਆਹ ਤੋੜਤੀ ਕਰਨੀ ਸੀ ਏਕਮ ਨੇ।
ਕਿਹੜੀ?
ਆਓ ਵੇ ਉਹਦੀ
ਆ ਫੜ ਯਾਰ ਚੀਜ਼ ਹੈ ਨਿੱਕਾ ਹੁੰਦਾ ਦਾ ਵੱਡਾ।
ਏਕਮ, ਅੱਜ ਲੈਂਟਰ ਪੈਂਦਾ, ਜਾਂ ਪ੍ਰਸ਼ਾਦ ਲਈ ਕਹਿ ਕੇ ਆ ਦੇਸੀ ਘਿਓ ਚ ਬਣਾ ਦੇਣਗੀਆਂ। ਲੈ ਦੰਦੀਆਂ ਕੱਢਦਾ ਵੇਖ।
ਨਹੀਂ ਤੇ 8 ਫੁੱਟ ਗੱਟ ਰੱਖ ਲਓ ਕੱਟ।
ਯਾਰ ਸਹੀ ਗੱਲ ਆ ਪੁੱਤ ਰਿਆ।
ਕੱਲ ਤੇਰੇ ਚੱਪਲ ਪਲੇਟ ਹੋਈ ਸੀ, ਅੱਜ ਘਸੁੰਨ ਪਲੇਟ ਹੋਊ।
ਕਿੰਨੀਆਂ 6 ਹੀ ਆ ਨਾ ਪੈ।
ਨਾ ਓਏ।
ਜਾ ਗਿਆਨੀ, ਹੱਕ ਮੰਨਦਾ ਨਾ,
ਨਹੀਂ, ਹਜੇ ਨਹੀਂ ਅੱਖ ਬੰਦ।
ਜਾ ਹੁਣ ਮੁੱਕਰ ਗਿਆ। ਤੇਰੇ ਮੈਂ ਠੋਕੂ ਡਲੇ ਮਾਰੀ ਜੰਨਾ, ਮੈਂ ਇੱਟ ਸਿੱਟ ਦੇਣੀ ਆ।
ਐਸੇ।
ਉਹ ਗਿਆਨੀ ਦੇ ਵੱਜਾ ਓਏ।
ਤੁਸੀਂ ਆਏ ਆ ਆਪਾਂ ਤਾਂ ਇਹ ਦੋ
ਲੈ ਹੁਣ ਮਾਰ ਡਲਾ।
ਇਹਦੇ ਤੇ ਵੀ ਸਲੈਬ ਪਾਉਣੀ ਆਲੀਆਂ ਲਾਈਟਾਂ ਦੀ।
ਪਲੇਟ ਵੀ ਬੰਨ ਦਿਆ ਕੋਈ ਤਾਰ ਨਾਲ ਪਹਿਲਾਂ ਬੰਨ
ਤੁਸੀਂ ਕਹਿੰਦੇ ਥੱਲੋਂ ਲਾਈਟ ਆਉਂਦੀ ਲਾ ਦਾਂਗੇ ਕਿ ਥੱਲੇ ਨੂੰ ਬੱਚੇ।
ਇੱਥੇ ਲਗਾ ਕੇ ਨਾ।
25 30 ਬੋਰੀਆਂ ਹਾਂ ਸਾਲ ਹੈਗੇ।
ਸਾਲ ਥੱਲਾ ਵੇ ਦੀ ਪਾ ਕੇ ਨਾ ਤਾਰ।
ਬਾਹਰ ਗਲਾਈਆਂ ਪਾਉਣੀਆਂ।
ਭਾਈ, ਠੀਕ ਹੈ ਜੀ।
ਆ ਵੇਖ ਲਾ।
ਠੀਕ ਆ।
ਪਤਾ ਕੀ ਹੈ, ਇਹ ਆ ਉਹ ਆ ਦੂਜਾ।
ਆਇਆ ਮਾਰ ਕੇ।
ਆ ਬਈ, ਉੱਥੇ ਭੀੜਾ ਹੁੰਦਾ।
ਛੱਡ ਕੇ ਨਾ ਜਾਣਾ।
ਰੋ ਪਿਆ।
ਬੈੱਡ ਲੱਗਾ, ਐ ਬੈੱਡ ਲੱਗ ਗਿਆ ਤੇ ਉਧਰ ਦੇ।
ਰੋ ਪਿਆ।
ਲਾਈਟ ਤਾਂ ਲੱਗਣੀ ਲੱਗਣੀ।
ਰੋ ਪਿਆ।
ਤੇ ਡੱਬੀ ਪਾ ਕੇ ਵਿਚਾਲੇ ਡੱਬੀ।
ਫੇਰ ਰੋਇਆ। ਇੱਧਰ ਵੀ ਕਰੀ ਜਾਂਦੇ ਕਾਲਵਾ, ਪਾਉਣ ਲੱਗ ਗਏ ਲੈਂਟਰ।
ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਨਹੀਂ ਤਾਂ
ਚਲੋ ਚਲੋ, ਚੋਬਰੋ, ਛੇਤੀ ਕਰੋ।
ਆ ਚੁੱਪ ਕਰ ਜਾ।
ਆ ਮੁੰਡਾ ਫੁਰਤੀ ਵਾਲਾ, ਵੇਖ ਵੇਖ ਹੀ ਜਾਂਦਾ ਐ।
ਜਿੰਨੇ ਮਰਜ਼ੀ ਸਲੇਬਾਂ ਪਵਾ ਲਾ, ਲਾਈਟ ਬਿਨਾਂ ਕਿੱਥੇ ਜਾਈਦੀ।